ਸੌਦੇ ਹੁੰਦੇ ਦਿਖਾਵਾਂਗੇ ਬਾਈ, ਤੇ ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਓਏ ਐ ਕਰੋ, ਤੁਸੀਂ ਕਰਕੇ ਸੌਦਾ ਬਾਅਦ ਚ ਕਰ ਲਿਓ। ਹਾਂ, ਅਸੀਂ ਮਸਾਲਾ ਮਸੂਲਾ ਫੜ ਲਿਆਉਣੇ ਆ।
ਲੋ ਬਈ, ਕਰ ਦੋ ਕੇਰਾਂ ਸ਼ੇਅਰ, ਚੱਲਦਾ ਚੱਲਦਾ ਲਾਈਵ। ਆਪਾਂ ਖੜੇ ਹਾਂ ਅੱਜ ਸਹੋਲੀ ਬੱਕਰਾ ਮੰਡੀ ਦੇ ਉੱਤੇ। ਲਓ ਬਈ, ਕਰ ਦੋ ਕੇਰਾਂ ਸ਼ੇਅਰ। ਦੇਖ ਸਕਦੇ ਹੋ ਤੁਸੀਂ ਸਹੋਲੀ ਬੱਕਰਾ ਮੰਡੀ, ਹਰ ਐਤਵਾਰ ਨੂੰ ਇਹ ਬੱਕਰਾ ਮੰਡੀ ਲੱਗਦੀ ਹੈ ਬਾਈ। ਚਾਹ ਪਾਣੀ ਦਾ ਪੂਰਾ ਵਧੀਆ ਪ੍ਰਬੰਧ ਹੁੰਦਾਗਾ ਤੇ ਭਾਦਸੋਂ ਰੋਡ ਦੇ ਉੱਤੇ ਲੱਗਦੀ ਹੈ ਬੱਕਰਾ ਮੰਡੀ। ਸ਼ੇਅਰ ਕਰੀ ਚੱਲੋ ਬਈ ਚੱਲਦੇ ਚੱਲਦੇ ਲਾਈਵ ਨੂੰ, ਆਪਾਂ ਤੁਹਾਨੂੰ ਲਾਈਵ ਸੌਦੇ ਹੁੰਦੇ ਦਿਖਾਵਾਂਗੇ। ਲਾਈਵ ਦੇਖ ਸਕਦੇ ਹੋ ਬਈ ਤੁਸੀਂ, ਮਾਲ ਬਹੁਤ ਆ ਸਹੋਲੀ ਬੱਕਰਾ ਮੰਡੀ ਦੇ ਉੱਤੇ। ਲੈ ਲਏ ਦਾ ਸੌਦਾ। ਸ਼ੇਅਰ ਕਰੀ ਚੱਲੋ ਬਈ ਚੱਲਦੇ ਚੱਲਦੇ ਲਾਈਵ ਨੂੰ। ਤੁਸੀਂ ਦੇਖ ਸਕਦੇ ਹੋ ਸਹੋਲੀ ਬੱਕਰਾ ਮੰਡੀ ਤੇ ਖੜੇ ਆ ਆਪਾਂ। ਮਾਲ ਬਹੁਤ ਆਉਂਦਾ ਹੁੰਦਾ ਵੀ, ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੀਰ ਪਹੁੰਚਿਆ ਕਰੋ। ਚੱਲਦਾ ਚੱਲਦਾ ਲਾਈਵ ਸ਼ੇਅਰ ਜ਼ਰੂਰ ਕਰ ਦਿਓ। ਚਾਚਾ ਸਦੀਕ ਕਰਾਉਣ ਲੱਗਿਆ ਬਾਈ ਸੌਦਾ। ਦੇਖ ਸਕਦੇ ਹੋ ਤੁਸੀਂ, ਭਾਦਸੋਂ ਰੋਡ ਦੇ ਉੱਤੇ ਬੱਕਰਾ ਮੰਡੀ ਲੱਗਦੀ ਹੈ ਬਾਈ ਹਰ ਐਤਵਾਰ ਨੂੰ, ਤੇ ਮਾਲ ਬਹੁਤ ਵਧੀਆ ਆਉਂਦਾ ਬਾਈ ਸਹੋਲੀ ਬੱਕਰਾ ਮੰਡੀ ਦੇ ਉੱਤੇ। ਤੇ ਜਿਹੜੇ ਵੀਰ ਨਵੇਂ ਜੁੜਨਗੇ ਬਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਵਾਹ ਬਈ, ਸਾਡੇ ਵਿੱਚ ਸੱਤ ਛਾਇਆ ਨਹੀਂ ਹੈਗੀ।
ਕਰ ਦੋ ਕੇਰਾਂ ਸ਼ੇਅਰ। ਦੇਖ ਸਕਦੇ ਹੋ ਬਾਈ, ਤੁਹਾਨੂੰ ਦਿਖਾਉਣੇ ਆ ਮਾਲ ਆਪਾਂ। ਇੱਧਰ ਚਰਨਾ ਵੀਰ ਲੈ ਕੇ ਆਇਆ ਬਈ ਮਾਲ। ਕੀ ਹਾਲ ਆ ਚਰਨੇ? ਹੋ ਠੀਕ ਆ ਬਾਈ? ਕਿੰਨੀਆਂ ਬੱਕਰੀਆਂ ਲੈ ਕੇ ਆਏ ਅੱਜ ਇੱਥੇ?
ਅੱਜ ਮੇਰੇ ਕੋਲ
ਹੈਗੇ ਨੇ ਵੀਰੇ 32 33 ਨਗ ਬੱਕਰੀਆਂ ਨੇ ਵਿੱਚ ਬੱਕਰੇ ਨੇ ਬਾਈ, ਖੱਸੀ ਵਿੱਚ ਪੱਠਾਂ, ਮਾਲ ਵਾਧੂ ਆ ਵੀਰੇ।
ਠੀਕ ਆ, ਸਾਰੀਆਂ ਬੱਕਰੀਆਂ ਵਿਕਾਊ ਨੇ ਬਾਈ ਆਹ? ਠੀਕ ਆ। ਲਓ ਬਾਈ, ਚਰਨੇ ਬਾਈ ਕੋਲੇ ਬੱਕਰੀਆਂ ਤੇ ਬੱਕਰੇ ਵਿਕਾਊ ਨੇ। ਨੰਬਰ ਬੋਲੀ ਬਾਈ ਆਪਣਾ,
ਨੰਬਰ ਆਪਣਾ ਹੈਗਾ ਵੀਰੇ 9592602155 ਬਾਈ, 9592602155।
ਇੱਕ ਵਾਰੀ ਹੋਰ ਬੋਲ ਦੇ। ਪਿੰਡ ਕਿਹੜਾ ਬਾਈ ਆਪਣਾ?
ਪਿੰਡ ਆਪਣਾ ਹੈਗਾ ਵੀਰੇ ਸੌਂਦੇ ਵਾਲਾ, ਸੌਂਦੇ ਵਾਲਾ ਰਾਜਗੜ੍ਹ ਪਟਿਆਲੇ ਜ਼ਿਲ੍ਹੇ 'ਚ ਆ ਬਾਈ।
ਸੌਂਦੇ ਵਾਲਾ ਪਿੰਡ ਆ ਬਾਈ। ਜੇ ਕਿਸੇ ਵੀਰ ਨੂੰ ਬੱਕਰੀਆਂ ਤੇ ਬੱਕਰੇ ਚਾਹੀਦੇ ਨੇ ਨਾ, ਤਾਂ ਬਾਈ ਨੂੰ ਕਾਲ ਕਰ ਲਿਓ। ਬਾਈ ਪਹੁੰਚਦਾ ਹੁੰਦਾ ਸਹੌਲੀ ਬੱਕਰਾ ਮੰਡੀ ਦੇ ਉੱਤੇ ਹਰ ਐਤਵਾਰ ਨੂੰ।
ਜਿੰਨਾ ਮਰਜ਼ੀ ਮਾਲ ਲੈ ਸਕਦਾ ਵੀਰੇ, 100 ਨਾ ਕਹੂਗਾ 100 ਵੀ ਦੇ ਦਾਂਗੇ।
ਠੀਕ ਆ ਜੀ। ਲਓ ਬਾਈ, ਮਾਲ ਦੇਖ ਸਕਦੇ ਹੋ ਤੁਸੀਂ, ਬੱਕਰੀਆਂ ਬਹੁਤ ਚੰਗੀਆਂ ਨੇ। ਜੇ ਕਿਸੇ ਵੀਰ ਨੇ ਲੈਣੀਆਂ ਨੇ ਫਾਰਮ ਵਾਸਤੇ ਹਨਾ, ਬੱਕਰੀਆਂ ਦੇਖ ਸਕਦੇ ਹੋ ਤੁਸੀਂ। ਕਰ ਲਓ ਕਿਰਾ ਨੋਟ। ਪਿੰਡ ਬਾਈ ਦਾ ਸੌਂਦਾ ਸਿੰਘ ਵਾਲਾ ਗਾ, ਸੌਂਦੇ ਵਾਲਾ।
ਸੌਂਦੇ ਵਾਲਾ ਬਾਈ, ਸੌਂਦੇ ਵਾਲਾ ਰਾਜਗੜ੍ਹ ਆ।
ਠੀਕ ਆ ਜੀ,
ਪੱਠਾਂ ਨੇ ਦੇਖੋ ਬਾਈ, ਸਾਰੀਆਂ ਬਹੁਤ ਕੰਮ ਦੀਆਂ ਚੈੱਕ ਕਰ ਸਕਦੇ ਹੋ।
ਕਰ ਲਿਓ ਬਾਈ, ਬਾਈ ਨੂੰ ਕਹੋ। ਹੋਰ ਬਾਬਾ ਕਿਵੇਂ, ਠੀਕ ਆ? ਕਿਹੜੀ ਮੰਡੀ ਤੇ ਪਹੁੰਚਿਆ ਹੋਇਆ ਅੱਜ? ਠੀਕ ਆ। ਲਓ ਬਾਈ, ਕਰ ਲਓ ਕਿਰਾ ਨੋਟ।
7000 ਤਾਂ ਐ ਕਹਿਣ ਵੀ ਅਗਲੇ ਦੇ ਦਿੱਤੇ 600 ਕੱਟ
ਪਾ ਕੇ ਤੇ ਆਇਆ ਵੀ ਤਾਂ ਕਹੇ
ਭੈਣ ਚੋਦ 6 ਨੂੰ ਚੀਕਾਂ ਮਾਰਦਾ ਸੀ, ਧੱਕੇ ਮਾਰਦਾ ਸੀ ਪੈਸੇ 500 ਰੁਪਇਆ।
ਲਓ ਬਾਈ, ਦੇਖ ਸਕਦੇ ਹੋ ਤੁਸੀਂ
ਇੱਕ ਦਿਨ ਮੈਂ ਗੱਲ ਧੱਕੇ ਨਾਲ ਦਹੀਂ ਚੱਕਦੀ ਆ।
ਸਹੌਲੀ ਬੱਕਰਾ ਮੰਡੀ। ਆਇਆ ਸਰਪੰਚ ਆ ਉਰੇ ਹੀ ਮਾੜਾ ਜਿਹਾ।
ਜਿਹੜਾ ਪੱਕਾ ਪਰਖੂ ਆ ਉਹ ਕੋਈ ਨਹੀਂ ਅਗਲਾ।
ਲਓ ਬਾਈ, ਆਪਾਂ ਸਰਪੰਚ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ ਤੇ ਪੁੱਛਦੇ ਹਾਂ ਬਾਈ ਤੋਂ ਆਪਾਂ ਮੰਡੀ ਦੀ ਲੋਕੇਸ਼ਨ ਬਾਰੇ। ਤੇ ਸ਼ੇਅਰ ਕਰ ਦਿਓ ਬਾਈ ਚੱਲਦੇ ਚੱਲਦੇ ਲਾਈਵ ਨੂੰ। ਮਾਲ ਬਹੁਤ ਵਧੀਆ ਆਉਂਦਾ ਬਾਈ, ਭਾਦਸੋਂ ਰੋਡ ਦੇ ਉੱਤੇ ਇਹ ਬੱਕਰਾ ਮੰਡੀ ਲੱਗਦੀ ਹੈ।
ਡਾਕਟਰ ਨੂੰ ਬੁਲਾ ਤੋ।
ਹੋਰ ਸਰਪੰਚਾ ਕੀ ਹਾਲ ਆ?
ਵਧੀਆ ਜੀ, ਵਧੀਆ।
ਆਪਣੀ ਮੰਡੀ ਦੀ ਲੋਕੇਸ਼ਨ ਦੱਸੀ।
ਬਾਈ ਜੀ ਨਾਭੇ ਤੋਂ ਭਾਦਸੋਂ ਰੋਡ, ਨਾਭੇ ਤੋਂ 10 ਕਿਲੋਮੀਟਰ ਪਿੰਡ ਸੌਲੀਆ ਰੋਡ ਦੇ ਉੱਪਰ ਬਾਈ ਜੀ ਮੰਡੀ ਆ।
ਠੀਕ ਆ ਜੀ, ਠੀਕ ਆ ਜੀ। ਕਿਹੜੇ ਦਿਨ ਲੱਗਦੀ ਜੀ ਇਹ?
ਬਾਈ ਜੀ ਹਰ ਐਤਵਾਰ ਐਤਵਾਰ ਮੰਡੀ ਹੁੰਦੀ ਆ, ਹਰ ਐਤਵਾਰ ਮੰਡੀ ਹੁੰਦੀ ਆ ਜੀ।
ਠੀਕ ਹੈ। ਚਾਹ ਪਾਣੀ ਦਾ ਵਧੀਆ?
ਚਾਹ ਪਾਣੀ ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ ਬਾਈ ਜੀ। ਚੰਗੀਆਂ ਪੱਠਾਂ, ਚੰਗੀਆਂ ਬੱਕਰੀਆਂ, ਕਾਟੂ ਮਾਲ ਤੋਂ ਲੈ ਕੇ ਬਰੀਡ ਤੱਕ ਸੌਲੀ ਮਾਲ ਮਿਲਦਾ ਬਾਈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਕਿਸੇ ਵੀ ਵੀਰ ਨੂੰ ਮਾਲ ਰੱਖਣ ਦਾ ਪੂਰਾ ਪ੍ਰਬੰਧ ਆ, ਕੋਈ ਦਿੱਕਤ ਨਹੀਂ ਬਾਈ ਜੀ। ਮੇਰੇ ਸੈੱਡ ਬਣੇ ਹੋਏ ਨੇ, ਕਿਸੇ ਨੇ ਭੇਡਾਂ ਲੈਣੀਆਂ ਹੋਣ ਜਾਮਨਾਪਰੀ ਭੇਡਾਂ ਦਾ ਵੀ ਬਾਈ ਜੀ ਮੇਰੇ ਕੋਲ ਆਪਦਾ ਭੇਡਾਂ ਦਾ ਫਾਰਮ ਆ, 100 ਭੇਡਾਂ ਮੇਰੇ ਕੋਲ।
ਠੀਕ ਹੈ ਜੀ, ਠੀਕ ਹੈ। ਸਰਪੰਚ ਨੰਬਰ ਬੋਲ ਦੇ ਆਪਣਾ।
ਮੇਰਾ ਨੰਬਰ ਆ ਜੀ 99148 51400, 99148 51400 ਬਾਈ ਜੀ।
ਲਓ ਬਾਈ, ਕਰ ਲਓ ਕੇਰਾਂ ਕਾਲ ਸਰਪੰਚ ਨੂੰ।
ਸਾਰੇ ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਬੇਨਤੀ ਆ, ਹਰ ਐਤਵਾਰ ਦੀ ਐਤਵਾਰ ਮੰਡੀ ਹੁੰਦੀ ਆ ਬਾਈ ਜੀ। ਚਾਹ ਪਾਣੀ ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ, ਜ਼ਰੂਰ ਪਹੁੰਚਿਆ ਕਰੋ ਬਾਈ। ਸਾਡੀ ਮੰਡੀ ਹਰ ਐਤਵਾਰ ਦੀ ਐਤਵਾਰ ਮੰਡੀ ਹੁੰਦੀ ਹੈ।
ਠੀਕ ਹੈ ਜੀ। ਲਓ ਬਾਈ, ਕਰ ਲਓ ਕੇਰਾਂ ਨੋਟ।
ਧੰਨਵਾਦ।
ਬਾਈ ਨੇ ਨੰਬਰ ਵੀ ਬੋਲਤਾ ਸਰਪੰਚ ਨੇ ਆਪਦਾ ਹਨਾ। ਦੇਖ ਸਕਦੇ ਹੋ ਤੁਸੀਂ ਸਹੌਲੀ ਬੱਕਰਾ ਮੰਡੀ ਭਾਦਸੋਂ ਰੋਡ ਦੇ ਉੱਤੇ ਲੱਗਦੀ ਆ ਬਾਈ ਇਹ। ਦਿਖਾਉਣੇ ਆ ਤੁਹਾਨੂੰ ਆਪਾਂ। ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਮਾਲ ਬਹੁਤ ਆਉਂਦਾ ਹੁੰਦਾ ਬਾਈ ਸਹੌਲੀ ਬੱਕਰਾ ਮੰਡੀ ਦੇ ਉੱਤੇ। ਉਹ ਸਾਹਮਣੇ ਰੋਡ ਆ ਜਾਂਦਾ ਜੀ ਭਾਦਸੋਂ ਵਾਲਾ।
ਚੱਲਦਾ ਚੱਲਦਾ ਲਾਈਵ ਸ਼ੇਅਰ ਕਰੀ ਚੱਲਿਓ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਸੌਦੇ ਹੁੰਦੇ।
ਆਪਣੀ ਗੱਡੀ ਦੀ ਬਣਾ ਵੀਡੀਓ ਮਾਲ ਦੀ ਭਰੀ ਪਈ। ਉਹ ਹੋ ਜਾਂਦੀਆਂ ਨੇ ਸਹੋਲੀ ਮੰਡੀ ਦੇ ਵਿੱਚ।
ਹਾਂ ਲਓ ਬਾਈ, ਕਰ ਲਓ ਕਿਰਾ ਆਉਂਦਾ ਹੁੰਦਾ ਬਾਈ ਇੱਥੇ। ਦੇਖ ਸਕਦੇ ਹੋ ਤੁਸੀਂ ਮਾਲ ਆ, ਮਾਲ ਖਰੀਦ ਕੇ ਲਿਜਾ ਤੇਰੀ ਭੈਣ ਤੇ ਮਾਲ ਬਾਈ ਨਾ ਖਰੀਦ ਕੇ ਲੈ ਕੇ ਆਏ ਨੇ। ਕਿਹੜੇ ਪਿੰਡ ਤੋਂ ਆਏ ਸੀ ਬਾਈ? ਠੀਕ ਹੈ, ਕਿੰਨੇ ਡੰਗਰ ਲੈ ਕੇ ਗਏ ਹੋ ਅੱਜ?
17 ਲਏ ਨੇ ਜੀ।
ਠੀਕ ਆ ਬਾਈ, ਲੈ ਦੇਖ ਸਕਦੇ ਹੋ ਤੁਸੀਂ ਮਾਲ ਬਾਈਆਂ ਨੇ ਖਰੀਦ ਲਿਆ ਤੇ ਬਾਈ ਚੱਲਿਆ। ਠੀਕ ਆ ਬਾਈ, ਕਿਹੜੇ ਦਿਨ ਲੱਗਦੀ ਆ ਬਾਈ ਮੰਡੀ ਇਹ?
ਹਰੇਕ ਸੰਡੇ ਦੀ ਸੰਡੇ ਜੀ।
ਠੀਕ ਆ, ਹਰ ਵਾਰ ਨੂੰ ਪਹੁੰਚਦੇ ਹੁੰਦੇ ਬਾਈ। ਤੇ ਲਓ ਬਾਈ, ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ। ਬਾਬੋ ਨੇ ਆਟੋ ਦਾ ਬਣਾ ਲਿਆ, ਜਿਵੇਂ ਬੈਲ ਗੱਡੀ ਬਣਾਈ ਬੈਠਾ ਵੀ ਬਾਬਾ, ਆਟੋ ਦੀ ਜੁਗਾੜ ਲਾਈ ਬੈਠਾ ਦੇਸੀ। ਦੇਖ ਸਕਦੇ ਹੋ ਤੁਸੀਂ, ਮਗਰੋਂ ਦੇਖਣ ਨੂੰ ਬਾਈ ਇਹ ਆਟੋ ਲੱਗਦਾ ਗਾ, ਪਰ ਹੈਗਾ ਇਹ ਹੈਗਾ ਆਟੋ ਆ, ਪਰ ਬਣਾਈ ਬਾਬਾ ਬੈਲ ਗੱਡੀ ਬੈਠਾ ਬਾਈ। ਦੇਖ ਸਕਦੇ ਹੋ ਤੁਸੀਂ। ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਕਰੀ ਚੱਲਿਓ।
ਜਿਵੇਂ ਆ ਕੱਟਾ ਕਰ ਦੋ ਮੈਂ
ਵੀਰੇ ਇੱਧਰ ਵੀ ਫੋਟੋ ਖਿੱਚੀ ਯਾਰ।
ਕਿਹੜੇ ਪਿੰਡ ਤੋਂ ਆਏ ਪੁੱਤ?
ਜੀ।
ਕਿਹੜੇ ਪਿੰਡ ਤੋਂ ਆਏ ਹੋ?
ਲੋਰਾਂ ਤੋਂ ਹੀ।
ਨੌਰਾ ਤੋਂ। ਕੀ ਲੈ ਕੇ ਆਏ ਸੀ ਅੱਜ?
ਅੰਕਲ ਮੇਰੇ ਨਾਲ ਵੀ।
ਕਿਹੜੇ ਪਿੰਡ ਤੋਂ ਆਏ ਹੋ?
ਮੈਂ ਪਤਾ ਨਹੀਂ।
ਠੀਕ ਹੈ, ਕਿੰਨੇ ਮਾਲ ਲੈ ਕੇ ਆਏ ਹੋ? ਡੰਗਰ ਕਿੰਨੇ ਲੈ ਕੇ ਆਏ ਹੋ ਅੱਜ?
ਮੈਂ ਤਾਂ ਬਸ ਇੱਕ ਬੱਕਰੀ ਲੈ ਕੇ ਆਇਆ।
ਠੀਕ ਹੈ, ਵੇਚਤੀ ਕਿ ਵੇਚੀ ਨਹੀਂ ਹੈਗੀ ਹਜੇ?
ਦੇਖੀ।
ਵਿਕੀ ਨਹੀਂ। ਆਹ ਬੱਕਰੀ ਲੈ ਕੇ ਆਏ ਹੋ ਹੈ ਕੋਨੀ।
ਅਸੀਂ ਬੱਕਰੀ ਲਿੱਤੀ ਹੈ।
ਅੱਜ ਫਿਰ ਸਕੂਲ ਗਏ ਨਹੀਂ ਅੱਜ? ਐਤਵਾਰ ਕਰਕੇ ਨਹੀਂ ਗਏ ਸਕੂਲ?
ਹਾਂਜੀ।
ਐਤਵਾਰ ਕਰਕੇ ਨਹੀਂ ਗਏ ਨਾ ਸਕੂਲ ਅੱਜ? ਜਾਂਦੇ ਹੁੰਦੇ ਹੋ?
ਹਾਂਜੀ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ ਤਾਂ ਛੇਵੀਂ ਚ ਆਈ।
ਤੂੰ ਏ?
ਤੀਜੀ ਚ ਆਈ।
ਤੀਜੀ ਜੀ ਹਜੇ? ਕਿੱਡਾ ਵੱਡਾ ਤਾਂ ਹੋ ਗਿਆ ਯਾਰ ਤੂੰ।
ਬਸ ਇਹ ਤਾਂ 8 ਦਾ, ਮੈਂ 11.5।
ਅੱਛਾ, ਲਓ ਬਈ ਕਰ ਦੋ ਕਿਰਾਂ ਸ਼ੇਅਰ, ਜਵਾਕ ਆਈ ਦੀ ਅੱਜ ਸਹੋਲੀ ਬੱਕਰਾ ਮੰਡੀ ਦੇ ਉੱਤੇ।
ਓਏ ਇੰਸਟਾਗ੍ਰਾਮ ਦਾ ਬਾਦੀ।
ਲਓ ਬਾਈ, ਤੇ ਚਾਚਾ ਸਦੀਕ ਕਰੀ ਜਾਂਦਾ ਸੌਦਾ। ਆਪਾਂ ਤੁਹਾਨੂੰ ਲਾਈਵ ਸੌਦਾ ਹੁੰਦਾ ਦਿਖਾਉਣੇ ਆ ਬਾਈ। ਸੌਦਾ ਕਰ ਰਹੇ ਹੋ ਇਹਦਾ?
ਉਹ ਨਹੀਂ ਸੌਦਾ ਉਰੇ ਆ ਯਾਰ।
ਠੀਕ ਹੈ, ਠੀਕ।
ਧੱਕੇ ਨਾ ਪਕਾ ਦੇ ਦੇਖਣਾ।
ਲਓ ਬਾਈ, ਕਰ ਦੋ ਗਿਰਾਂ ਸ਼ੇਅਰ, ਚੱਲਦਾ ਚੱਲਦਾ ਲਾਈਵ। ਖੜੇ ਹਾਂ ਅੱਜ ਆਪਾਂ ਸਹੌਲੀ ਬੱਕਰਾ ਮੰਡੀ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਬੱਦਲ ਵੀ ਹੋ ਚੁੱਕਿਆ ਬਾਈ, ਮੀਂਹ ਪੈ ਕੇ ਹਟ ਗਿਆ ਇੱਥੇ ਸਹੌਲੀ ਬੱਕਰਾ ਮੰਡੀ ਦੇ ਉੱਤੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ ਜਿਹੜੇ ਵੀਰ ਨਵੇਂ ਜੁੜਨਗੇ। ਕੀ ਕਰੀ ਜਾਂਦਾ?
ਮੈਂ ਗੋਲੀ ਖਾਧੀ ਆ।
ਸ਼ੇਅਰ ਕਰੀ ਚੱਲੋ ਚੱਲਦੇ ਚੱਲਦੇ ਲਾਈਵ ਨੂੰ। ਮਾਲ ਬਹੁਤ ਆਉਂਦਾ ਹੁੰਦਾ ਬਈ ਹਰ ਐਤਵਾਰ ਨੂੰ ਸਹੌਲੀ ਬੱਕਰਾ ਮੰਡੀ ਦੇ ਉੱਤੇ। ਓਏ ਆ ਜਾ, ਹੋਈ ਜਾਂਦਾ ਉੱਥੇ ਇੱਕ, ਆ ਜਾ। ਲਓ ਬਾਈ, ਦੇਖ ਸਕਦੇ ਹੋ ਤੁਸੀਂ ਸਹੌਲੀ ਬੱਕਰਾ ਮੰਡੀ, ਪੂਰਾ ਵਧੀਆ ਮਾਲ ਆਉਂਦਾ ਹੁੰਦਾ ਬਈ ਸਹੌਲੀ ਬੱਕਰਾ ਮੰਡੀ ਦੇ ਉੱਤੇ।
ਉਹ ਮੈਨੂੰ ਕਦੋਂ ਨਹੀਂ ਲੈ ਕੇ ਗਿਆ?
ਆ ਜਾ।
ਉਹੀ ਚੱਲ ਤੇਰੇ 20 ਰੁਪਏ ਚੱਲਦੇ।
ਯਾਰ ਐਵੇਂ ਤੈਨੂੰ ਕਹਿ ਦਈਏ, ਉਹਦਾ ਜਿਹੜਾ ਦੱਸਦੀ ਜਿਹੜਾ ਦੱਸ ਕੇ ਤੂੰ।
ਮੂੰਹ ਚੰਗਾ ਬੱਕਰਾ ਸਾਲਾ।
ਲਓ ਬਾਈ, ਕਰ ਦੋ ਕੇਰਾਂ ਸ਼ੇਅਰ।
ਉਹ ਆਪਣਾ ਬੰਦੇ ਨੂੰ ਕੱਸਣਾ ਵਾਲਾ ਕੰਮ ਵਧੀਆ।
ਯਾਰ ਤੂੰ ਤੇ ਮੰਨਦਾ ਹੈ।
ਉਹ ਨਾ ਮੰਨਣਾ ਆਪਣਾ ਕੀ ਭੈਣ ਦਾ ਯਾਰ, ਇੱਥੇ ਕੋਈ ਉਹ ਹੁੰਦਾ ਟਰੱਕ ਟੇਢਾ ਹੋ ਗਿਆ।
ਨਹੀਂ।
ਫੇਰ ਇਹਨੇ ਪੈਸੇ ਇੱਕ ਮਿੰਟ ਆਪਾਂ ਲੈਣਾ ਕਿਸੇ ਕੋਲੇ ਜਾਓ ਤੋਂ ਲੈਣਾ ਜਾਓ ਤੋਂ।
ਨਾ ਤੇਰੇ ਕੀ
500 ਦਾ ਫਰਕ ਤੇ ਐਡਾ ਕਿੱਡਾ ਫਰਕ ਤੇ।
ਉਰੇ ਆ ਗਿਆਨੀ,
ਇੱਕ ਮਿੰਟ ਉਹ ਤੇ
ਓਏ ਆ ਜਾ ਲਵਾਈਏ। ਓਏ ਆ ਮਾਰ ਹਾ ਕੇ ਚਾਚਾ ਤੇਰੀ ਮੰਨੂਗਾ। ਹੋਰ ਠੀਕ ਹੋ ਜੀ?
ਕੀ ਯਾਰ ਕੋਈ ਗੱਲ ਆ?
ਉਹ ਕੌਣ ਹੈ?
ਆ 500 ਦਾ ਫਰਕ ਆ ਕੇ 500 ਮੈਨੂੰ ਨਹੀਂ।
ਤੁਸੀਂ ਯਾਰ ਕਹੇ ਜੇ ਇੱਕ ਮੈਂ ਇਹਨੂੰ ਐਂ ਦੱਸੋ, ਸੋਤੋਂ ਲੈਣਾ ਕੁਛ? ਕੋਈ ਦਲਾਲੀ ਲੈਣੀ ਆ ਬੋਲ।
ਉਹ ਖੜੇ
ਉਹ ਪਰਾਂ ਹਟ ਯਾਰ ਤੂੰ ਇਹਨੂੰ ਉਹ ਆ ਲੈ ਆ ਮਨਾ ਲੈਂਦਾ ਹੁਣ ਲੈ।
ਮੈਂ ਤਾਂ ਦੂਰੀਆਂ ਲੈ ਲਊ।
ਓਏ ਬੱਕਰੀ ਨੇ ਉਹ ਵੇਚ ਗਿਆ ਬੱਕਰਾ ਯਾਰ, ਕਾਹਨੂੰ ਬੋਲਾ ਹੋ ਗਿਆ।
ਆ ਖੜਾ ਗਾ ਲਾਲ ਜਾ।
ਕਿਉਂ ਜੀ?
ਉਹ ਤਾਂ ਰੱਖ ਲਿਆ ਓਏ ਹੁਣ ਤਾਂ ਇਹ।
ਅੱਛਾ ਇਹ ਹੋਰ ਹੀ ਹੋ ਗਿਆ ਓਏ।
ਆਹਾ ਦੀਗਾ ਸ਼ਰੀਕ ਆ ਲਾਲ ਜਾ।
ਕਿੰਨੇ ਪੈਸੇ ਲੱਗੇ ਲੱਗੇ ਬਾਈ ਯਾਰ?
9500 ਲਾਇਆ ਬਾਈ ਜੀ।
300 ਕਿੰਨਾ ਕਰਾਈ ਆ? ਨਹੀਂ, ਤੂੰ ਕਿੰਨਾ ਕੁ ਫਰਕ 500 ਫਰਕ ਹੈ।
ਉਹ ਤਾਂ ਕਹਿੰਦਾ ਮੈਂ ਵੇਚ ਤੇ
ਤੇ ਸਾਲੇ ਬੜੀ ਰਕਮ ਨਹੀਂ ਵੇਚ
ਵੇਚ ਤੇ।
ਵੇਚਤਾ ਓਏ।
ਕਜਰ ਨੇ।
ਨਹੀਂ, ਇੱਕ ਮਿੰਟ ਮੈਨੂੰ ਐਂ ਦੱਸ, ਤੂੰ ਤਾਂ ਦਲਾਲੀ ਲੈਣੀ ਆ, ਲੈ ਲੇਗਾ ਤੂੰ ਵੀ ਲੈ ਲੇਗਾ, ਤੇਰਾ ਤਾਂ ਕੰਮ ਆ। ਮੈਂ ਕੋਲ ਲੈਣਾ, ਮੈਨੂੰ ਕਹੇ ਤੂੰ ਰੱਖਣਾ ਇਹਨੂੰ ਢਾਈ ਕਰਕੇ ਦਵਾਉਂਦਾ ਸੀ ਮੈਂ ਵੀ ਆਹ
ਲਓ ਬਈ ਸ਼ੇਅਰ ਕਰ ਦੋਗੇ ਨਾ ਚੱਲਦੇ ਚੱਲਦੇ ਲਾਈਵ ਨੂੰ।
ਵੀ 10,000 ਦਾ ਮੈਂ ਕੰਨ ਫੜ ਕੇ ਉਹ 11 ਦਾ ਕਹਿੰਦਾ ਕਹੀਂ ਆ ਤੇ ਸਾਡੇ ਨੂੰ ਲੱਗਦਾ ਵੀ ਖੜਾ ਮੈਂ ਤੂੰ ਮੇਰੇ ਕੀ 500 ਦੀ ਗੱਲ ਆ ਯਾਰ, ਜੇ ਤਾਂ ਰੱਖਣਾ ਚੀਜ਼ ਤਾਂ ਦੇਖ ਯਾਰ ਕੈਸੀ ਆ।
ਉਹ ਹਿੰਦਾ ਬੜਾ ਜਾਏ ਕੇ ਮੇਰੇ ਉੱਪਰ। ਨਾ ਫਾਇਦਾ ਕੀ ਹੈ ਵਧੀਆ।
ਫੇਰ ਕੀ ਯਾਰ 500 ਨਾ 500 ਖੜੇ ਲਾ ਦੇ। ਉਹ ਦੇ ਦੇ ਯਾਰ ਤੂੰ ਮੇਰੇ ਕੋਲ ਕਰਨ ਫੜਾ ਜਾ, ਉਹ ਤੂੰ 10,000 ਦਾ ਦੇ ਦੇ ਜਾਂ ਤੂੰ ਪੈਸੇ ਫੜਾ ਜਾ।
ਲਓ ਬਾਈ ਕਰ ਦੋ ਕਿਰਾਂ ਦੱਬ ਕੇ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਵੀਰ ਨਵੇਂ ਜੁੜਨਗੇ। ਤੁਸੀਂ ਦੇਖ ਸਕਦੇ ਹੋ ਸਹੋਲੀ ਬੱਕਰਾ ਮੰਡੀ ਬਾਈ ਹਰ ਐਤਵਾਰ ਨੂੰ ਲੱਗਦੀ ਹੈ ਇਹ। ਸਾਰੇ ਵਪਾਰੀ ਵੀਰ ਜ਼ਰੂਰ ਪਹੁੰਚਿਆ ਕਰੋ ਬਾਈ ਸਹੋਲੀ ਬੱਕਰਾ ਮੰਡੀ ਦੇ ਉੱਤੇ। ਮਾਲ ਬਹੁਤ ਵਧੀਆ ਆਉਂਦਾ ਗਾ। ਲਓ ਬਾਈ ਮੀਂਹ ਦੱਸੋ ਕਿੱਥੇ ਕਿੱਥੇ ਪੈ ਰਿਹਾ ਹੈਗਾ। ਮੀਂਹ ਪਈ ਜਾਂਦਾ ਗਾ ਆਪਣੇ ਸਹੋਲੀ ਬੱਕਰਾ ਮੰਡੀ ਦੇ ਉੱਤੇ।
ਉਹ ਕਿੰਨਾ ਕੁ ਲੱਗ ਗਿਆ ਹੋਵੇ?
ਹਣੇ ਪਿੰਡ ਪਏ ਆ।
ਤੂੰ ਕਿੱਧਰ ਲੱਗ ਗਿਆ ਸੰਦਾ?
ਸੰਦ ਉਰੇ
ਕਿਹੜਾ?
ਉਹ 200 ਰੁਪਏ ਲੈਣਾ ਤੂੰ।
ਫਿਰਦੇ ਹੋਣਗੇ ਬੈਠੇ।
ਚਾਰ।